ਜਿਹੜੇ ਤੁਹਾਨੂੰ ਪ੍ਰੋਬਲਮਸ ਹੁਣ ਹੈਗੇ ਨੇ ਜਾਂ ਇਨ ਫਿਊਚਰ ਹੋਣ ਵਾਲੇ ਪ੍ਰੋਬਲਮਸ ਨੇ, ਇਹ ਉਹਨਾਂ ਦੀ ਸਾਰੀ ਡਿਟੇਲ ਦਿੰਦਾ ਹੈ। ਰਿਪੋਰਟਸ ਸਾਡੇ ਕੋਲ ਨਾਲ ਹੀ ਮੈਂਸ਼ਨ ਹੋ ਜਾਂਦੀ ਹੈ, ਆਨਲਾਈਨ ਆਉਂਦੀ ਹੈ, ਠੀਕ ਹੈ ਜੀ। ਨਾਲ ਹੀ ਅਸੀਂ ਪੇਸ਼ੈਂਟ ਨੂੰ ਦੱਸ ਸਕਦੇ ਹਾਂ ਕਿ ਤੁਹਾਨੂੰ ਇਨ ਫਿਊਚਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਨਹੀਂ ਅਵੋਇਡ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਤੁਹਾਨੂੰ ਪ੍ਰੋਬਲਮਸ ਨਾ ਆਉਣ।
ਆਉਣ ਵਾਲੇ ਭਵਿੱਖ ਬਾਰੇ ਵੀ ਦੱਸ ਸਕਦੇ ਆ ਵੀ ਤੁਹਾਨੂੰ ਇਹ ਬਿਮਾਰੀ ਜਿਹੜੀ ਹੈ ਫੈਲ ਸਕਦੀ ਹੈ, ਤੁਹਾਨੂੰ ਇਹ ਤੋਂ ਬਚਾਅ ਕੀਤਾ ਜਾ ਸਕਦਾ।
ਹਾਂਜੀ ਸਰ, ਇਹਦੇ ਵਿੱਚ ਪੂਰਾ ਕਲੀਅਰ ਹੋ ਜਾਂਦਾ ਕਿ ਤੁਹਾਨੂੰ ਇਨ ਫਿਊਚਰ ਜਿਹੜੀ ਵੀ ਬਿਮਾਰੀ ਹੋਣ ਵਾਲੀ ਹੈ, ਉਹ ਵੀ ਦਿਖ ਜਾਂਦੀ ਹੈ, ਪਤਾ ਲੱਗ ਜਾਂਦਾ ਕਿ ਹਾਂਜੀ, ਇਹ ਚੀਜ਼ ਤੁਹਾਨੂੰ ਹੋ ਸਕਦੀ ਹੈ।
ਡਾਕਟਰ ਸਾਹਿਬ, ਇਹਦੀਆਂ ਰਿਪੋਰਟਸ ਜਿਹੜੀਆਂ ਨੇ ਇੰਸਟੈਂਟ ਨਹੀਂ, ਤੁਰੰਤ ਹੀ ਪਤਾ ਲੱਗ ਜਾਂਦਾ ਹੈ ਜਾਂ ਟਾਈਮ ਲੱਗਦਾ ਕੁਝ?
ਹਾਂਜੀ ਸਰ, ਇਹਦੇ ਜਿਹੜੇ ਰਿਪੋਰਟਸ ਨੇ ਉਹ ਤੁਹਾਨੂੰ ਨਾਲ ਹੀ ਦੀ ਨਾਲ ਹੀ ਮਿਲ ਜਾਣਗੇ, ਤੁਰੰਤ ਉਸੇ ਟਾਈਮ। ਇਹਦੇ ਵਿੱਚ ਤੁਹਾਨੂੰ ਕੋਈ ਬਲੱਡ ਵਗੈਰਾ ਕੁਝ ਵੀ ਸੈਂਪਲ ਦੇਣ ਦੀ ਜ਼ਰੂਰਤ ਨਹੀਂ ਹੈ, ਠੀਕ ਹੈ ਜੀ। ਇੱਕ ਨਾਰਮਲ ਇੱਕ ਪੁਆਇੰਟ ਤੁਸੀਂ ਥੰਬ ਹੀ ਪ੍ਰਿੰਟ ਕਰਨਾ ਹੈ ਬਸ। ਇਹਨੂੰ ਤੁਸੀਂ ਆਪਣੇ ਹੱਥ 'ਚ ਫੜ ਕੇ ਥੰਬ ਨਾਲ ਪ੍ਰਿੰਟ ਕਰਨਾ ਹੈ, ਠੀਕ ਹੈ ਜੀ। ਇਹਦੇ ਨਾਲ ਹੀ ਪੂਰੀ ਬਾਡੀ ਐਨਾਲਾਈਜ਼ ਹੋ ਜਾਏਗੀ।
ਸੋ ਇਹ ਜਿਹੜੀ ਮਸ਼ੀਨ ਹੈ, ਇਹ ਜਦੋਂ ਆਪਾਂ ਯੂਜ਼ ਕਰਦੇ ਹਾਂ, ਕਿਹੜੀ ਕਿਹੜੀ ਬਿਮਾਰੀ ਤੋਂ ਪਤਾ ਲੱਗਦਾ?
ਆਪਰੇਸ਼ਨ ਤੋਂ ਬਿਨਾਂ ਹੀ ਆਪਾਂ ਇਹ ਪ੍ਰੋਬਲਮ ਸੋਲਵ ਕਰਾਂਗੇ। ਬ੍ਰੈਸਟ ਦੇ ਹੋ ਗਈ, ਗੰਢਾਂ ਹੋ ਗਈਆਂ, ਯੂਟਰਸ ਦੇ ਵਿੱਚ ਸਵੈਲਿੰਗ ਹੈ, ਕਿਸੇ ਨੂੰ PCOD ਹੋ ਜਾਂਦਾ ਹੈ, ਠੀਕ ਹੈ, ਰਸੌਲੀਆਂ ਹੋ ਜਾਂਦੀਆਂ, ਉਹ ਆਪਾਂ ਇਸ ਬਿਨਾਂ ਕਿਸੇ ਵੀ ਦਿੱਕਤ ਤੋਂ ਇਹ ਰਿਮੂਵ ਕਰੇਗੀ।
ਸੋ ਸਾਡੇ ਨਾਲ ਡਾਕਟਰ ਪੂਨਮ ਨੇ। ਡਾਕਟਰ ਜੀ, ਇਹ ਇੱਕ ਅਟੈਚੀ ਪਿਆ ਹੈ, ਇਹ ਕੀ ਚੀਜ਼ ਹੈ, ਸਿਸਟਮ ਲੱਗਾ ਹੋਇਆ ਹੈ, ਕੀ ਇਹਦਾ ਪ੍ਰਕਿਰਿਆ ਹੈ, ਕੀ ਇਹਦੇ ਫੰਕਸ਼ਨਸ ਨੇ?
ਸਰ, ਇਹ ਹੈਗਾ ਜੈਪਨੀਜ਼ ਟੈਕਨੋਲੋਜੀ ਮਸ਼ੀਨ, ਠੀਕ ਹੈ ਜੀ। ਇਹ ਬਾਡੀ ਐਨਾਲਾਈਜ਼ਰ ਹੈ। ਬਾਡੀ ਐਨਾਲਾਈਜ਼ਰ ਕਹਿ ਦੋ ਕਿ ਬਾਡੀ ਦੇ ਪੂਰੇ ਪਾਰਟਸ ਦਾ ਸਕੈਨ ਕਰ ਦਿੰਦਾ ਹੈ। ਹਾਂਜੀ, ਜਿਹੜੇ ਤੁਹਾਨੂੰ ਪ੍ਰੋਬਲਮਸ ਹੁਣ ਹੈਗੇ ਨੇ ਜਾਂ ਇਨ ਫਿਊਚਰ ਹੋਣ ਵਾਲੇ ਪ੍ਰੋਬਲਮਸ ਨੇ, ਇਹ ਉਹਨਾਂ ਦੀ ਸਾਰੀ ਡਿਟੇਲ ਦਿੰਦਾ ਹੈ।
ਠੀਕ ਹੈ।
ਰਿਪੋਰਟਸ ਸਾਡੇ ਕੋਲ ਨਾਲ ਹੀ ਮੈਂਸ਼ਨ ਹੋ ਜਾਂਦੀ ਹੈ, ਆਨਲਾਈਨ ਆਉਂਦੀ ਹੈ, ਠੀਕ ਹੈ ਜੀ। ਨਾਲ ਹੀ ਅਸੀਂ ਪੇਸ਼ੈਂਟ ਨੂੰ ਦੱਸ ਸਕਦੇ ਹਾਂ ਕਿ ਤੁਹਾਨੂੰ ਇਨ ਫਿਊਚਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਨਹੀਂ ਅਵੋਇਡ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਤੁਹਾਨੂੰ ਪ੍ਰੋਬਲਮਸ ਨਾ ਆਉਣ, ਬਿਮਾਰੀਆਂ ਨਾ ਆਉਣ।
ਮਤਲਬ ਤੁਹਾਨੂੰ ਇਹ ਲੱਗਦਾ ਵੀ ਜਿਹੜੀ ਚੀਜ਼ ਦਾ ਤੁਹਾਡੇ ਕੋਲ ਆ ਜਾਂਦਾ, ਉਹ 'ਚੋਂ ਇਹ ਉਹਦੇ ਆਉਣ ਵਾਲੇ ਭਵਿੱਖ ਬਾਰੇ ਵੀ ਦੱਸ ਸਕਦੇ ਆ ਵੀ ਤੁਹਾਨੂੰ ਇਹ ਬਿਮਾਰੀ ਜਿਹੜੀ ਹੈ ਫੈਲ ਸਕਦੀ ਹੈ, ਤੁਹਾਨੂੰ ਇਹ ਤੋਂ ਬਚਾਅ ਕੀਤਾ ਜਾ ਸਕਦਾ।
ਹਾਂਜੀ ਸਰ, ਇਹਦੇ ਵਿੱਚ ਪੂਰਾ ਕਲੀਅਰ ਹੋ ਜਾਂਦਾ ਕਿ ਤੁਹਾਨੂੰ ਇਨ ਫਿਊਚਰ ਜਿਹੜੀ ਵੀ ਬਿਮਾਰੀ ਹੋਣ ਵਾਲੀ ਹੈ, ਉਹ ਵੀ ਦਿਖ ਜਾਂਦੀ ਹੈ, ਪਤਾ ਲੱਗ ਜਾਂਦਾ ਕਿ ਹਾਂਜੀ, ਇਹ ਚੀਜ਼ ਤੁਹਾਨੂੰ ਹੋ ਸਕਦੀ ਹੈ, ਠੀਕ ਹੈ ਜੀ। ਇਹ ਸਾਰੀ ਬਾਡੀ ਦੇ ਇੱਕ ਇੱਕ ਪਾਰਟ ਦਾ ਪੂਰਾ ਐਨਾਲਾਈਜ਼ ਕਰਕੇ ਫਿਰ ਤੁਹਾਨੂੰ ਡਿਟੇਲ ਦਿੰਦਾ ਹੈ।
ਮਤਲਬ ਇਹਦਾ ਕਹਿਣ ਦਾ ਭਾਵ ਹੈ, ਜਦੋਂ ਇਹ ਸਕੈਨ ਕਰਦੇ ਆ ਤੇ ਇਹਦੇ ਤੋਂ ਜਿਹੜੇ ਜਿਹੜੇ ਰਿਜ਼ਲਟਸ ਆਉਂਦੇ ਨੇ, ਉਹ ਤੋਂ ਬੰਦਾ ਅਵੇਅਰ ਰਹਿੰਦਾ ਹੈ ਕਿ ਮੈਂ ਹੁਣ ਬਚਾਂ ਇਹਦਾ, ਇਹਦੇ ਪ੍ਰੈਸਕ੍ਰਿਪਸ਼ਨ ਜਿਹੜੀ ਵਰਤਾਂ, ਇਹਦੀ ਦਵਾਈ ਪਰਹੇਜ਼ ਕਰਾਂ, ਮੈਡੀਸਨ ਖਾਵਾਂ ਨਾ, ਇਹ ਚੀਜ਼ ਤੋਂ ਤੁਹਾਨੂੰ ਪਤਾ ਨੌਲੇਜ ਮਿਲ ਸਕਦੀ ਹੈ।
ਹਾਂਜੀ ਸਰ, ਇਹਦੇ ਤੋਂ ਤੁਹਾਨੂੰ ਪ੍ਰੋਪਰ ਨੌਲੇਜ ਮਿਲ ਜਾਏਗੀ ਕਿ ਜਿਹੜੀ ਤੁਹਾਨੂੰ ਪ੍ਰੋਬਲਮ ਆਉਣ ਵਾਲੀ ਹੈ, ਉਹਦੇ ਤੋਂ ਆਪਾਂ ਕਿੱਦਾਂ ਅਵੇਅਰ ਰਹਿ ਸਕਦੇ ਹਾਂ, ਹੈ ਨਾ, ਕਿੱਦਾਂ ਮੈਡੀਸਿਨਸ ਯੂਜ਼ ਕਰ ਸਕਦੇ ਹਾਂ। ਇਹਦੇ ਨਾਲ ਪੂਰੀ ਨੌਲੇਜ ਮਿਲੇਗੀ ਤੁਹਾਨੂੰ ਕਲੀਅਰ।
ਡਾਕਟਰ ਸਾਹਿਬ, ਇਹਦੀਆਂ ਰਿਪੋਰਟਸ ਜਿਹੜੀਆਂ ਨੇ ਇੰਸਟੈਂਟ ਨਹੀਂ, ਤੁਰੰਤ ਹੀ ਪਤਾ ਲੱਗ ਜਾਂਦਾ ਹੈ ਜਾਂ ਟਾਈਮ ਲੱਗਦਾ ਕੁਝ?
ਹਾਂਜੀ ਸਰ, ਇਹਦੇ ਜਿਹੜੇ ਰਿਪੋਰਟਸ ਨੇ ਉਹ ਤੁਹਾਨੂੰ ਨਾਲ ਹੀ ਦੀ ਨਾਲ ਹੀ ਮਿਲ ਜਾਣਗੇ, ਤੁਰੰਤ ਉਸੇ ਟਾਈਮ। ਇਹਦੇ ਵਿੱਚ ਤੁਹਾਨੂੰ ਕੋਈ ਬਲੱਡ ਵਗੈਰਾ ਕੁਝ ਵੀ ਸੈਂਪਲ ਦੇਣ ਦੀ ਜ਼ਰੂਰਤ ਨਹੀਂ ਹੈ, ਠੀਕ ਹੈ ਜੀ। ਇੱਕ ਨਾਰਮਲ ਇੱਕ ਪੁਆਇੰਟ ਤੁਸੀਂ ਥੰਬ ਹੀ ਪ੍ਰਿੰਟ ਕਰਨਾ ਹੈ ਬਸ।
ਪ੍ਰੈਸ ਕਰਨਾ ਆਪਣੇ ਥੰਬ ਦੇ ਨਾਲ ਤੇ ਤੁਹਾਨੂੰ ਪੂਰਾ ਰਿਜ਼ਲਟ ਮਿਲ ਜਾਏਗਾ ਤੁਹਾਡੀ।
ਕਿਹੜੀ ਚੀਜ਼ ਨੂੰ ਪ੍ਰੈਸ ਕਰਨਾ, ਪਲੀਜ਼ ਉਹ ਵੀ ਦੱਸੋਗੇ?
ਸਰ, ਇਸ ਚੀਜ਼ ਨੂੰ ਤੁਸੀਂ ਆਪਣੇ ਹੱਥ 'ਚ ਫੜ ਕੇ ਥੰਬ ਨਾਲ ਪ੍ਰਿੰਟ ਕਰਨਾ ਹੈ, ਠੀਕ ਹੈ ਜੀ? ਇਹਦੇ ਨਾਲ ਹੀ ਪੂਰੀ ਬਾਡੀ ਐਨਾਲਾਈਜ਼ ਹੋ ਜਾਏਗੀ।
ਸੋ ਮਹਿਲਾਵਾਂ ਦੀਆਂ ਜਿਹੜੀਆਂ ਮਤਲਬ ਬਹੁਤ ਸਾਰੀਆਂ ਗੁਪਤ ਬਿਮਾਰੀਆਂ ਹੁੰਦੀਆਂ ਜਾਂ ਮਹਿਲਾਵਾਂ ਦੇ ਅੰਦਰ ਹੋਰ ਵੀ ਕੋਈ ਬਿਮਾਰੀ ਹੋਵੇ, ਉਹਨੂੰ ਫਾਈਂਡ ਆਊਟ ਕਰਨ ਦੇ ਲਈ ਜਿਹੜੀ ਹੈ ਇੱਕ ਮਸ਼ੀਨ ਜਿਹੜੀ ਲਾਂਚ ਹੋਈ ਹੈ, ਮਸ਼ੀਨ ਜਿਹੜੀ ਲਿਆਂਦੀ ਗਈ ਆ। ਸੋ ਮੈਂ ਡਾਕਟਰ ਸਾਹਿਬ ਨੂੰ ਕਹੂੰਗਾ ਪਹਿਲਾਂ ਤਾਂ ਮਸ਼ੀਨ ਦਿਖਾ ਲਈ ਜਾਵੇ। ਇਹ ਮਸ਼ੀਨ ਜਿਹੜੀ ਆ, ਮਸ਼ੀਨ ਨੂੰ ਯੂਜ਼ ਕਰਦੇ ਨੇ ਤਾਂ ਉਹ ਬਹੁਤ ਸਾਰੀਆਂ ਬਿਮਾਰੀਆਂ ਦਾ ਜਿਹੜਾ ਪਤਾ ਲੱਗਦਾ ਹੈ। ਤਾਂ ਸਾਡੇ ਨਾਲ ਡਾਕਟਰ ਨੇ। ਡਾਕਟਰ ਸਾਹਿਬ, ਇਹ ਜਿਹੜੀ ਮਸ਼ੀਨ ਹੈ, ਇਹ ਜਦੋਂ ਆਪਾਂ ਯੂਜ਼ ਕਰਦੇ ਹਾਂ, ਕਿਹੜੀ ਕਿਹੜੀ ਬਿਮਾਰੀ ਤੋਂ ਪਤਾ ਲੱਗਦਾ ਹੈ?
ਸਰ, ਇਹ ਰਸੌਲੀਆਂ ਦਾ, ਠੀਕ ਹੈ ਜੀ, ਬ੍ਰੈਸਟ 'ਚ ਗੰਢਾਂ ਹੋਣ ਜਾਂ ਫਿਰ ਯੂਟਰਸ ਦੇ ਵਿੱਚ ਕੋਈ ਵੀ ਸਵੈਲਿੰਗ ਹੈ, ਉਸ ਰਿਗਾਰਡਿੰਗ ਇਹ ਉਹਨਾਂ ਨੂੰ ਰਿਮੂਵ ਕਰਦੀ ਹੈ, ਠੀਕ ਹੈ। ਬਟ ਇਹ ਹੈ ਕਿ ਇਹ ਇੱਕਦਮ ਫਸਟ ਟਾਈਮ 'ਚ ਯੂਜ਼ ਕਰੋਗੇ ਤਾਂ ਫਸਟ ਟਾਈਮ 'ਚ ਯੂਜ਼ ਨਹੀਂ ਹੁੰਦੀ, ਇਹਦੀ ਸਿਟਿੰਗਸ ਹੁੰਦੇ ਨੇ, ਠੀਕ ਹੈ ਜੀ। ਇਹਨਾਂ ਦੇ ਲਗਾਤਾਰ ਤੁਹਾਨੂੰ ਥੋੜਾ ਟਾਈਮ ਸਿਟਿੰਗਸ ਲੈਣੇ ਪੈਣਗੇ, ਜਿਵੇਂ ਕਿ ਜਿੱਦਾਂ ਦੀ ਬਿਮਾਰੀ ਹੈ ਉਸ ਅਕੋਰਡਿੰਗ ਹੀ ਤੁਹਾਨੂੰ ਸਿਟਿੰਗ ਲੈਣੀ ਪਈ।
ਕਿਹੜੀ ਕਿਹੜੀ ਬਿਮਾਰੀ ਤੋਂ ਖਾਸ ਤੌਰ ਤੇ ਜਾਣਕਾਰੀ ਮਿਲਦੀ ਹੈ ਇਹ 'ਚੋਂ?
ਇਹਦੇ ਨਾਲ ਸਰ ਰਸੌਲੀਆਂ ਅਗਰ ਹੋਣ ਕਿਸੇ ਨੂੰ, ਪਾਣੀ ਵਾਲੀਆਂ ਹੋਣ ਜਾਂ ਬਲੱਡ ਵਾਲੀਆਂ ਹੋਣ, ਠੀਕ ਹੈ, ਉਹਨਾਂ ਨੂੰ ਰਿਮੂਵ ਕਰਦੀ ਹੈ ਇਹ, ਉਹਨਾਂ ਨੂੰ ਕਲੀਅਰ ਕਰਦੀ ਹੈ ਪ੍ਰੋਪਰ, ਹਾਂਜੀ।
ਹੋਰ ਬਹੁਤ ਸਾਰੀਆਂ ਗੁਪਤ ਬਿਮਾਰੀਆਂ ਹੁੰਦੀਆਂ ਮਹਿਲਾਵਾਂ ਦੇ ਵਿੱਚ ਕੋਈ, ਜਾਣੀ ਇਹਦੇ ਵਿੱਚੋਂ ਜੇ ਪਤਾ ਲੱਗ ਜਾਏ ਤਾਂ ਆਪਰੇਸ਼ਨ ਕਰਾਉਣ ਦੀ ਲੋੜ ਪੈਂਦੀ ਹੈ ਪੇਸ਼ੈਂਟ ਨੂੰ ਕਿ ਨਹੀਂ?
ਨਹੀਂ ਸਰ, ਆਪਰੇਸ਼ਨ ਤੋਂ ਬਿਨਾਂ ਹੀ ਆਪਾਂ ਇਹ ਪ੍ਰੋਬਲਮ ਸੋਲਵ ਕਰਾਂਗੇ। ਬ੍ਰੈਸਟ ਦੇ ਹੋ ਗਈ, ਗੰਢਾਂ ਹੋ ਗਈਆਂ, ਯੂਟਰਸ ਦੇ ਵਿੱਚ ਸਵੈਲਿੰਗ ਹੈ, ਕਿਸੇ ਨੂੰ PCOD ਹੋ ਜਾਂਦਾ ਹੈ, ਠੀਕ ਹੈ, ਰਸੌਲੀਆਂ ਹੋ ਜਾਂਦੀਆਂ, ਉਹ ਆਪਾਂ ਇਸ ਬਿਨਾਂ ਕਿਸੇ ਵੀ ਦਿੱਕਤ ਤੋਂ ਇਹ ਰਿਮੂਵ ਕਰੇਗੀ, ਠੀਕ ਹੈ। ਔਰ ਕਿਸੇ ਵੀ ਚੀਜ਼ ਨੂੰ, ਜਿਵੇਂ ਕਿ ਰਸੌਲੀਆਂ ਦੀ ਹੁਣ ਅੱਜਕੱਲ੍ਹ ਯੂਟਰਸ ਰਿਮੂਵ ਹੁੰਦਾ ਹੈ, ਠੀਕ ਹੈ, ਤੇ ਆਪਰੇਸ਼ਨ ਹੁੰਦਾ, ਉਹ ਤੁਹਾਨੂੰ ਕਰਾਉਣ ਦੀ ਜ਼ਰੂਰਤ ਨਹੀਂ ਹੈ।
ਤੇ ਜੇ ਕਿਸੇ ਪੇਸ਼ੈਂਟ ਨੇ ਤੁਹਾਡੇ ਨਾਲ ਟਾਈ ਅਪ ਕਰਨਾ ਹੋਵੇ ਤਾਂ ਕਿੱਥੇ ਤੁਹਾਡਾ ਐਡਰੈਸ ਹੈ, ਕੀ ਕੰਟੈਕਟਸ ਨੰਬਰ ਨੇ?
ਸਰ, ਸਾਡਾ ਕਲੀਨਿਕ ਭੋਗਪੁਰ ਹੈ, ਠੀਕ ਹੈ ਜੀ, ਮੋਗਾ ਰੋਡ ਰੇਲਵੇ ਫਾਟਕ ਦੇ ਕੋਲ, ਔਰ ਮੰਡੇ ਟਿਊਜ਼ਡੇ ਖੁੱਲਦਾ ਸਰ, 10:30 ਤੋਂ 4 ਵਜੇ ਤੱਕ।
ਕੀ ਨਾਮ ਕੀ ਹੈ ਇਸ clinic
JK life care Arogya centre, Bhogpur ਦੇ ਵਿੱਚ ਹੈ ਸਰ, ਮੰਡੇ ਟਿਊਜ਼ਡੇ 10:30 ਵਜੇ ਤੋਂ 4 ਵਜੇ ਤੱਕ।